ਸਾਡੇ ਵਾਲਿਓ ਹੁਣ ਤਾਂ ਕਿਹੜੇ ਵਿਆਹ ਰਹਿ ਗਏ ਯਾਰ ਵਿਆਹ ਤਾਂ ਪਹਿਲਾਂ ਹੁੰਦੇ ਸੀ ਅੱਜ ਤੋਂ 20-25 ਸਾਲ ਪਹਿਲਾਂ ਚਾਰ-ਚਾਰ ਦਿਨ ਪਹਿਲਾਂ ਕੜਾਹੀ ਚੜ ਜਾਣੀ ਤੇ 10-15 ਦਿਨ ਪਹਿਲਾਂ ਨਾ ਕੰਮਾਂ ਚ ਰੁੱਝ ਜਾਣਾ ਸਾਰੇ ਪਿੰਡ ਨੂੰ ਚਾ ਚੜ ਜਾਣਾ ਹਾਂ ਵੀ ਵਿਆਹ ਹੋਣਾ ਵਿਆਹ ਹੋਣਾ ਹਨਾ ਹੁਣ ਤਾਂ ਵਿਆਹ ਇੱਕ ਦਿਨ ਦਾ ਹੁੰਦਾ ਹੈ ਸਵੇਰ ਹੋਇਆ ਸ਼ੁਰੂ ਹੁੰਦਾ ਹੈ ਸ਼ਾਮ ਨੂੰ ਸਾਰਾ ਵਿਆਹ ਨਿਬੜ ਜਾਂਦਾ ਰਿਸ਼ਤੇਦਾਰ ਆਪਣੇ ਘਰੋ ਘਰੀ ਨਾ ਜਾਵੜਦੇ ਐ ਉਹ ਗੱਲਬਾਤ ਅਸਲ ਚ ਰਹਿ ਨਹੀਂ ਗਈ ਆ ਵੇਖਣਾ ਪੁਰਾਣੇ ਵਿਆਹ ਆਏ ਵਠੀ ਨਾਲੇ ਚਾਹ ਵੀ ਬੰਦੇ ਨੂੰ ਹਰੇਕ ਨੂੰ ਦਿਲ ਹੁੰਦਾ ਸੀ ਭਾਵੇਂ ਪਿੰਡ ਦਾ ਹੋਵੇ ਕੋਈ ਰਿਸ਼ਤੇਦਾਰ ਹੋਵੇ ਕੋਈ ਹੋਵੇ ਆ ਵੇਖੋ ਗਰਜੰਡ ਸੇ ਕਿਵੇਂ ਲਾ ਕੇ ਪੈਗ ਤੇ ਮੋਛਾਂ ਕੀਤੀਆਂ ਕੁੰਡੀਆਂ ਤੇ ਨਾਲ ਦੇ ਬਾਪੂ ਚਾਹ ਵਾਲੇ ਬੈਠੇ ਹਨਾ ਘੈਂਟ ਕਾ ਮੁਸੀਬਈ ਉਹ ਮੇਲਿਆਂ ਦੀ ਰੀਸ ਨਹੀਂ ਹੋ ਸਕੀ ਠੀਕ ਹੈ ਵੀ ਹੁਣ ਸਹੂਲਤਾਂ ਵਧ ਗਈਆਂ ਟੈਕਨੋਲੋਜੀ ਵਧ ਗਈ ਮਹਿੰਗੇ ਪੈਲਸਾਂ 'ਚ ਵਿਆਹ ਹੋਣ ਲੱਗੇ ਪਰ ਆ ਜਿਹੜੀ ਸੰਤਰਾ ਪੀਣ ਦਾ ਸਵਾਲ ਸੀ ਨਾ ਉਦੋਂ ਕਹਿੰਦੇ ਆਹ ਕੱਚ ਦੇ ਗਲਾਸ ਚੱਲੇ ਚੱਲੇ ਜਾਈ ਸੀ ਏ ਨਹੀਂ ਆ ਰਹਾ ਵਕਾ ਹੁੰਦਾ ਯਾਰ ਇਹ ਮਗਰ ਫਰਾਟਾ ਪੱਖਾ ਲੱਗੇ ਤਾਂ ਆਪਾਂ ਛੱਡ ਹੀ ਗਏ ਹੁਣ ਇਹ ਚੀਜ਼ਾਂ ਦਾ ਹੁਣ ਤਾਂ ਏਸੀਆਂ ਤੇ ਆ ਗਏ ਤੇ ਘੈਂਟ ਹੁੰਦਾ ਸੀ ਮਾਹੌਲ ਯਾਰ ਹਨਾ ਇੱਕ ਇੱਕ ਗੱਲ ਹੋਰ ਦੇਖ ਬਾਈ ਹਾਂ ਆ ਮੰਜੇ ਆ ਨਾ ਗੱਠੇ ਜੋੜ ਕੇ ਲਾਏ ਵੇ ਆ ਅੱਗੇ ਹਰੇ ਘਰ ਨਾਲ ਦੂਜੇ ਘਰ ਜਿਵੇਂ ਆਪਾਂ ਗਵੰਡੀਆਂ ਦਾ ਘਰ ਹੁੰਦਾ ਜੀ ਉੱਥੇ ਮੰਜੇ ਲਾ ਦਿੰਦੇ ਤੇ ਚਾਦਰਾਂ ਵਿਛਾਈਆਂ ਹੁੰਦੀਆਂ ਚਿੱਟੀਆਂ ਜਾਂ ਆਹ ਹਨਾ ਹਾਂ ਦੇਖ ਬੈਠੇ ਗੱਲਾਂ ਮਾਰੀ ਜਾਂਦੇ ਆ ਅੱਜ ਤੂੰ ਦੇਖੀ ਅੱਜ ਟੇਬਲ ਸਜਾਈ ਹੁੰਦੇ ਗੋਲ ਮੇਜ਼ ਹਨਾ ਉੱਤੇ ਗਲਾਸ ਰੱਖ ਦੇਣਗੇ ਆਹ ਟਾਈਮ ਤਾਂ ਨਹੀਂ ਨਾ ਆਉਣਾਗਾ ਨਾ ਇੱਕ ਚੀਜ਼ ਹੋਰ ਸੀਗਾ ਜਿੰਨੇ ਵੀ ਬੰਦੇ ਬੈਠੇ ਐ ਤੇ ਹੌਣ ਵਾਲੇ ਬੰਦਿਆਂ ਦੇ ਵਿਚਾਲੇ ਇੱਕ ਚੀਜ਼ ਘਟਦੀ ਐ ਤੇ ਉਹੀ ਚੀਜ਼ ਐ ਜਿਹੜੀ ਕਿ ਹੁਣ ਬੰਦੇ ਨੂੰ ਤੋੜੀ ਬਿਠਿਆ ਮੋਬਾਈਲ ਮੋਬਾਈਲ ਇਸਦੇ ਵਿੱਚ ਮੋਬਾਈਲ ਨਹੀਂ ਸੀ ਤਾਂ ਕਰਕੇ ਗੱਲਬਾਤ ਵਾੜੀ ਹੁੰਦੀ ਸੀ ਪੈ ਕਿਤੇ ਪੈ ਕਿ ਚੱਲੀ ਜਾਂਦੀ ਇਹਨਾਂ ਨੂੰ ਡਿਸਟਰਬ ਕਰਨ ਵਾਲਾ ਮੋਬਾਈਲ ਨਹੀਂ ਸੀ ਉਦੋਂ ਹੁੰਦਾ ਹੁਣ ਤਾਂ ਮੋਬਾਈਲ ਤੇ ਕੇ ਨੂੰ ਫੋਨ ਆ ਗਿਆ ਕਿਤੇ ਮੈਸੇਜ ਆ ਗਿਆ ਕਦੇ ਨੋਟੀਫਿਕੇਸ਼ਨ ਆ ਗਿਆ ਐਨਾ ਚੀਜ਼ਾਂ ਜਿਵੇਂ ਹੁਣ ਕੋਈ ਮੋਬਾਈਲ ਨਹੀਂ ਕੋਈ ਟੈਨਸ਼ਨ ਨਹੀਂ ਕੋਈ ਘਰੋਂ ਫੋਨ ਆਉਣ ਦਾ ਡਰ ਨਹੀਂਗਾ ਆ ਬੈਠਿਆ ਫੜੀਆਂ ਮੋٹے ਸੰਤਰੀਆਂ ਦੀਆਂ ਬੋਤਲਾਂ ਹੱਥਾਂ 'ਚ ਨਾਲ ਕੌਲੀਆਂ 'ਚ ਮਲਾਦਾ ਪਤਾ ਨਹੀਂ ਚਿਕਨ ਚੱਲਦਾ ਹੋਊ ਕਿ ਤਾਰ ਚੱਲਦੀ ਹੋਣੀ ਜ਼ਿਆਦਾ ਚਲ ਦਾਲ ਤਾਂ ਹੋ ਹੋ ਮਤਲਬ ਹਨਾ ਤੇ ਮਾਹੌਲ ਵਧੀਆ ਹੁੰਦਾ ਸੀ ਉਦੋਂ ਦਿਲਾਂ 'ਚ ਵੀ ਯਾਰ ਲੋਕਾਂ ਦੇ ਪਿਆਰ ਹੁੰਦਾ ਸੀਗਾ ਹਾਂ ਬਿਲਕੁਲ ਬਈ ਇੱਕ ਕੰਮ ਦੀ ਖਿੱਚ ਨਹੀਂ ਸੀ ਹੁੰਦੀ ਉਦੋਂ ਹੁਣ ਤਾਂ ਅਗਲਾ ਕਹਿੰਦਾ ਬਈ ਮੈਂ ਇੱਕ ਕਹਿੰਦਾ ਬਈ ਮੈਂ ਨੌਕਰੀ ਤੇ ਜਾਣਾ ਇੱਕ ਕਹਿੰਦਾ ਮੈਂ ਦੁਕਾਨ ਤੇ ਜਾਣਾ ਇੱਕ ਕਹਿੰਦਾ ਬਈ ਮੈਂ ਦੂਰ ਜਾਣਾ ਕਿਤੇ ਇੱਧਰ ਜਾਣਾ ਉੱਧਰ ਜਾਣਾ ਕਾਲ ਤੇ ਖਿੱਚ ਲੋਕਾਂ ਨੂੰ ਮਾਰੀ ਬੈਠੀ ਐ ਲੋਕਾਂ 'ਚ ਨਾ ਪਿਆਰ ਰਹਿ ਨਹੀਂ ਗਿਆ ਹੁਣ ਬਸ ਅਗਲਾ ਕਹਿੰਦਾ ਇਹ ਕੰਮ ਹੀ ਹੋਵੇ ਬਸ ਘੰਟਾ ਹੋਣਾ ਫੇਰ ਮੁੜ ਜਾਣਾ ਐਦੋਂ ਕੀ ਹੁੰਦਾ ਸੀ ਇੱਥੇ ਯਾਰ ਇੱਕ ਹਫਤਾ ਹਫਤਾ ਬੈਠੇ ਰਹਿੰਦੇ ਸੀ ਵਿਹਾਂ 'ਚ ਯਾਰ ਇਹ ਤਾਂ ਨਿਆਰੇ ਵਗ ਗਏ ਇੱਕ ਚੀਜ਼ ਹੋਰ ਦੇਖ ਬਈ ਇੱਥੇ ਅੱਜ ਦੇ ਵਿਆਹ ਵੇਖੀ ਆਪਣੇ ਨਾ ਜਿੱਲ੍ਹਾਂ ਵਾਲ ਖੜੇ ਕਰੇ ਹੋਣਗੇ ਹਾਂ ਇੱਥੇ ਦੇਖ ਤੂੰ ਕਿਸੇ ਦੇ ਕੋਈ ਮੋਨਾ ਹੈਗਾ ਤੈਨੂੰ ਦੱਸਿਆ ਸੌਣ ਦੇ ਪੱਗਾਂ ਭਈ ਪੱਗਾਂ ਉਦੋਂ ਵੱਧ ਹੁੰਦੀਆਂ ਸੀ ਹੁਣ ਕੱਟ ਗਈਆਂ ਕੱਟ ਗਈਆਂ ਹਨ ਇਹ ਉਹੀ ਗੱਲ ਹੈ ਜਿਵੇਂ ਵਾਲ ਖੜੇ ਵਾਲੇ ਮੁੰਡੇ ਆ ਨਾ ਜਿਵੇਂ ਆਪਣੇ ਹਿੰਦੀ ਐਕਟਰ ਵੇਂਦੇ ਉਹਨੂੰ ਵੇਖ ਵੇਖ ਕੇ ਵੇਖ ਵੇ ਇਹ ਕਹਿਣਾ ਸਾਰਿਆਂ ਨੇ ਵਾਲ ਕਟਾਤੇ ਤੇ ਸਿਰਾਂ 'ਤੇ ਪੱਗਾਂ ਲਾਦਿਆ ਹੁਣ ਦੇਖ ਵੀ ਉਦੋਂ ਸਾਰਿਆਂ ਨੇ ਪੱਗਾਂ ਹੁੰਦੀਆਂ ਸੀਗੀਆਂ ਬਿਲਕੁਲ ਉਦੋਂ ਤੁਸੀਂ ਦੇਖੋਗੇ ਹਨਾ ਅਸਲ 'ਚ ਪੰਜਾਬ ਤੇ ਪੰਜਾਬੀ ਇਹ ਲੋਕ ਲੱਗਦੇ ਮੈਨੂੰ ਤਾਂ ਐ ਲੱਗਦਾ ਹੈ ਵੀ ਆਪਾਂ ਦਾ ਅਸਲ ਚ ਰਹੀ ਨਹੀਂ ਗੇ ਪੰਜਾਬੀ ਉਹ ਆਧਾ ਵਿਚਾਲਾ ਜਿਹਾ ਰਹਿ ਗਿਆ ਅਸਲ ਚ ਬਿਲਕੁਲ ਭਾਈ ਆ ਦੇਖ ਆ ਉਮਰ ਕਿੰਨੀ ਹੋਊਗੀ ਇਹਦੀ 18-19 ਸਾਲ ਮਸਾ ਹਨ ਤੇ ਪੱਗ ਬੰਨਣੀ ਨਹੀਂ ਆ ਕੋਈ ਮੈਂ ਤਾਂ ਯਾਰ ਤੇ ਹੁਣ ਤਾਂ ਬੰਨਣੀ ਨਹੀਂ ਹੁੰਦੀ ਭਰਾਵਾ ਕਿਸੇ ਨੂੰ ਆ ਤਰੀਕ ਦੇਖ ਨੋਟ ਕਰ ਤਰੀਕ ਵੀ 1994 ਦਾ ਵਿਆਹ ਹੈ ਬਈ ਪੂਰੇ 30 ਸਾਲ ਹੋ ਚੁੱਕੇ ਆ 30 ਸਾਲਾਂ ਤੋਂ ਮਹੀਨਾ ਉੱਪਰ ਦੀ ਟੱਪ ਗਿਆ ਅੱਜ ਅੱਜ ਵੀ 20 ਤਰੀਕ ਹੀ ਹੈਗੀ ਤੇ ਇਹ ਬਲਜਿੰਦਰ ਮਾਨ ਦੇ ਮੰਮੀ ਡੈਡੀ ਦਾ ਵਿਆਹ ਹੈਗਾ ਹਾਂ ਉਹਦੀ ਸੀਗੀ ਬੀਸੀਆਰ ਦੀ ਕੈਸਟ ਭਰਾਵਾ ਬਲਕਿ ਉਹ ਬੜਾ ਇਹ ਨਹੀਂ ਮੱਥਾ ਮਾਰਿਆ ਕਹਿੰਦਾ ਵੀ ਉਹ ਕਢਾਉਣੀ ਆ ਆਪਾਂ ਚਲਾਉਣੀ ਆ ਦੁਬਾਰਾ ਤਾਂ ਫਿਰ ਅਸੀਂ ਬਠਿੰਡੇ ਨੂੰ ਮੋਂਗਾ ਸਟੂਡੀਓ ਵਾਲੇ ਕੋਲੇ ਗਏ ਬਈ ਉਹਨੇ ਹੱਲ ਕਰਕੇ ਦਿੱਤਾ ਉਹਨੇ ਆਪਾਂ ਨੂੰ ਪੈਨ ਡਰਾਈਵ ਚ ਪਾ ਕੇ ਦੇ ਦਿੱਤਾ ਬਈ ਤੁਸੀਂ ਵੀ ਕਿਸੇ ਨੇ ਕਢਾਉਣੀ ਆ ਨਾ ਤਾਂ ਬਠਿੰਡੇ ਬਸੜੇ ਦੇ ਪਿੱਛੇ ਜਿਹਨੂੰ ਮਰਜ਼ੀ ਪੁੱਛ ਲਿਓ ਮੋਂਗਾ ਸਟੂਡੀਓ ਦੇ ਕੋਲੇ ਜਾਉਂਗੇ ਤੁਹਾਡਾ ਕੰਮ ਕਰ ਦੂਗਾ ਬਾਈ ਨਿਰਾਸ਼ ਹੋ ਕੇ ਨਹੀਂ ਤੁਹਾਨੂੰ ਮੋੜਦਾ ਤੇ ਤੁਸੀਂ ਤੁਹਾਡੇ ਮੰਮੀ ਡੈਡੀ ਦੀ ਪਈਓ ਕਿਸੇ ਦੀ ਵੀ ਹੈ ਨਾ ਪਈ ਆ ਰੀਲ ਬੀਸੀਆਰ ਦੀ ਸਭ ਹੀ ਕਢਵਾ ਲੋ ਯਾਰ ਇਹ ਪੁਰਾਣੀਆਂ ਯਾਦਾਂ ਹਨਾ ਇਹ ਮੁੜ ਕੇ ਨਹੀਂ ਆਉਣੀਆਂ ਜਿਹੜੇ ਇਹ ਸਮਾਂ ਸੀਗਾ ਇਹ ਲੱਭਣਾ ਬੱਸ ਹੀ ਬੜਾ ਔਖਾ ਕਿਉਂਕਿ ਅੱਜ 2020 25 2015 ਦੀਆਂ ਤਾਂ ਵੀਡੀਓ ਆਮ ਹੀ ਤੁਹਾਨੂੰ ਮਿਲ ਜਾਣਗੀਆਂ ਟਿੱਟ ਤੋਂ ਵੀ ਮਿਲ ਜਾਣਗੇ ਇਧਰ ਉਧਰੋਂ ਪਾਈਆਂ ਕਿਸੇ ਦੀਆਂ ਵੀਡੀਓ ਸਟੋਰੀਆਂ ਮਿਲ ਜਾਣਗੀਆਂ ਪਰ ਜਿਹੜੇ ਆ ਸਮੇਂ ਹਨਾ ਇਹਨਾਂ ਦੀਆਂ ਬੱਸ ਵੀਸੀਰਾਂ ਚ ਜੇ ਇਹ ਇੱਥੋਂ ਨਾ ਮਿਲੀਆਂ ਤਾਂ ਇਹ ਖਤਮ ਹੈ ਫਿਰ ਤੁਸੀਂ ਲੱਭ ਨਹੀਂ ਸਕਦੇ ਇਹਨਾਂ ਹਾਂ ਇੱਕ ਹੋਰ ਆ ਵਿਗੜੇ ਕੇਸਾਂ ਦਾ ਇਲਾਜ ਆ ਬਾਈ ਕੋਲੇ ਹਾਂ ਕਾਸਟੂਡੀਓ ਹਾਂ ਮੇਰੀ ਆਹ ਜਿਹੜੀ ਕਾਸਟਸ ਨੇ ਬਾਈ ਲਖਵਿੰਦਰ ਹੂੰ ਮੈਨੂੰ ਕਈਆਂ ਨੇ ਮਨਾ ਕਰਤਾ ਬਾਈ ਇਹ ਚੱਲਦੀ ਨਹੀਂ ਕਹਿੰਦਾ ਚੁੰਬਕ ਲੱਗਿਆ ਰਹਿਗਾ ਨਾਲ ਅੱਛਾ ਤੇ ਆਪਾਂ ਕਿਹਾ ਤੂੰ ਦੱਸਿਆ ਹੀ ਸੀਗਾ ਕਹਿੰਦਾ ਬਾਈ ਕੋਲੇ ਚੱਲਦੇ ਆਪਾਂ ਹਣਾ ਮੈਨੂੰ ਪਤਾ ਹਾਂ ਵੀ ਉਹ ਦੇਖ ਲਾ ਵੀ ਦੇਖ ਇਸਦੀ ਆ ਸਾਹਮਣੇ ਆ ਪ੍ਰਿੰਟ ਦੇਖ ਲਓ ਬਾਈ ਉਹ ਵੀਰੇ ਕੇਸ ਹੱਲ ਕਰਦਾ ਨਾਲ ਇਹ ਐਚਡੀ ਹੋਣੀ ਨਹੀਂ ਮਿਲਦਾ ਇਹ ਨਾ 480 ਆਹ ਦੇਖ ਸੀਨਾ ਆ ਦੇ ਫਿਰ ਬੜਾ ਸੋਹਣਾ ਸੀਨਾ ਹੈ ਕਿੱਟੀਆਂ ਗਲੀਆਂ ਸੀ ਹਨਾ ਤੇ ਕੋਈ ਵੀਕਲ ਨਹੀਂ ਹਨਾ ਤੁਰ ਕੇ ਹੁੰਦੇ ਹੈਗੇ ਤੇ ਹੈ ਵੀ ਲਗਭਗ ਸਾਰੇ ਕੁੜਤੇ ਪਜਾਮੇ ਆਤੀ ਗੱਲ ਤਾਂ ਇਹ ਲੱਗਦਾ ਵੀ ਬਈ ਪੈਂਟ ਸ਼ਰਟ ਫਲਾਨੀ ਕੰਪਨੀ ਦੀ ਹੋਵੇ ਟਾਈ ਤੋਂ ਬਿਨਾ ਤੁਰਨਾ ਨਹੀਂ ਤੁਰਨਾ ਨਹੀਂ ਤੇ ਨਾਲੇ ਕੋਈ ਟਾਂਗਾਂ ਲੱਗਦੀਆਂ ਹੈ ਨਹੀਂ ਆਪਣੇ ਨਾਲ ਕੰਮਦੀਆਂ ਚੀਜ਼ਾਂ ਤੇ ਐ ਮਾਹੌਲ ਸੀ ਹਨਾ ਇਕੱਠੇ ਗੱਲਾਂ ਬਾਤਾਂ ਕਰਦਾ ਹੁੰਦਾ ਸਾਡਾ ਮੰਦਰ ਚਾਚਾ ਵਿਚਾਰਾ ਇਹ ਚਲੋ ਹੁਣ ਹੈ ਨਹੀਂ ਪਰ ਆਜਾਦਾ ਰਹਿ ਗਿਆ ਪਰ ਚਲ ਮੰਦਰ ਚਾਚਾ ਹੂੰ ਤਾਂ ਦੇਖ ਲਿਆ ਤੁਸੀਂ ਤੁਸੀਂ ਕਿੱਥੋਂ ਦੇ ਇਹਨੂੰ ਪਟਵਾਰੀ ਕਹਿ ਦਿੰਦੇ ਪਿੰਡ ਸਾਡੇ ਅੱਛਾ ਤੇ ਆ ਸਾਡਾ ਕੁਵਾਲ ਚਾਚਾ ਜਾ ਰਿਹਾ ਹੈਗਾ ਸਾਰੇ ਬਾ ਹੁਣ ਕਿੱਡੇ ਕਿੱਡੇ ਮਤਲਬ ਹੋ ਗਏ ਆ ਜਾਂ ਕੁਛ ਚਿਹਰੇ ਵਿੱਚੋਂ ਵੀਡੀਓ ਚਲੇ ਜਾਂਦੇ ਆ ਚਲੇ ਜਾਂਦੇ ਆ ਤੇ ਆ ਬਈ ਮੇਰੇ ਨਾਨਕਿਆਂ ਦਾ ਘਰ ਆ ਅੱਛਾ ਨਾਨਕਿਆਂ ਦਾ ਘਰ ਇਹ ਠੀਕ ਆ ਇਹ ਬਰਾਤ ਸੀਗੀ ਆਹ ਦੇਖ ਤੁਸੀਂ ਟੈਂਟ ਦੇ ਨਹੀਂ ਬਰਾਤ ਤੇ 25 30 ਕ ਬੰਦੀ ਸੀਗੇ ਬਰਾਤ ਬਸ ਬਾਹਲੀ ਨਹੀਂ ਗਈ ਸੀ ਠੀਕ ਹੈ ਜੀ ਅੱਛਾ ਆ ਕੀ ਪਨੀਰ ਪਿਆ ਨਾ ਪਨੀਰ ਪਿਆ ਬਈ ਮਤਲਬ ਮਤਲਬ ਹੁਣ ਆ ਗਿਆ ਆ ਗਿਆ ਜੀ ਕੱਦੂ ਟਿੰਡੇ ਲੱਗਦੇ ਕੋਈ ਸ਼ੰਕ ਨਹੀਂ ਕਹਿ ਸਕਦੇ ਬਾਈ ਟਿੰਡੋ ਲੱਗਦੇ ਵੀ ਤੁਸੀਂ ਵੀ ਦੱਸ ਸਕਦੇ ਸੇਵਾ ਪੂਰੀ ਹੁੰਦੀ ਬਰਾਤ ਦੀ ਉਹ ਤਾਂ ਪੂਰੀ ਆਈ ਸੀ ਸੇਵਾ ਪੂਰੀ ਸੀ ਹਾਂ ਇਹ ਟੈਂਟ ਵਧੀਆ ਸੀ ਹਨਾ ਦੇਖੋ 25 30 ਕ ਬੰਦੇ ਸੀ ਬਰਾਤ ਥੋੜੀ ਜਾਂਦੀ ਸੀ ਅਸਲ ਚ ਕੀ ਸੀ ਉਦੋਂ ਫੋਕਰਪੰਤੀ ਨਹੀਂ ਸੀ ਹੁੰਦੀ ਹਨਾ ਅੱਜ ਕੱਲ ਅਗਲਾ ਇੱਕ ਦਿਨ ਦੇ ਵਿੱਚ 40 ਲੱਖ ਰੁਪਏ ਲਾ ਲੈਣਾ ਬਿਲਕੁਲ 20 ਲੱਖ ਰੁਪਏ ਪੈਲਸ ਦੀ ਬੁੱਕੀ ਹੁੰਦੀ ਹੈ 20 ਲੱਖ ਰੁਪਏ ਕੈਟਰਿੰਗ ਦਾ ਪਕਾ ਪਕਾ 40 ਲੱਖ ਉਸ ਦਿਨ ਤਾਂ ਫੁੱਕਿਆ ਜਾਂਦਾ ਤੇ ਉਦੋਂ ਆਹ ਚੀਜ਼ਾਂ ਨਹੀਂ ਸੀ ਹੁੰਦੀਆਂ ਸੀ ਗੁਰਪ੍ਰੀਤ ਚਾਚਾ ਸਿੱਧੂ ਜਿਹਨੇ ਗੀਤਕਾਰ ਹਨ ਖੀ ਕਰਤਾਰ ਹੰਮਲੇ ਨੂੰ ਗੀਤ ਲਿਖ ਕੇ ਦਿੱਤੇ ਆ ਹਾਂ ਆਪਾਂ ਇਹਦੀ ਵੀ ਵੀਡੀਓ ਕਰਾਂਗੇ ਪੋਡਕਾਸਟ ਕਰਾਂਗੇ ਚਾਚੇ ਦਾ ਹਮ ਤੇ ਇੱਕ ਤੂੰ ਹੋਰ ਦੇਖ ਬਾਈ ਹਮ ਪੱਗਾਂ ਸਾਰੇ ਆਪਾਂ ਗੱਲ ਕਰ ਲਈ ਹੈ ਨਾ ਨੋਟ ਵੀ ਪੂਰਾ ਸਾਰੇ ਕਿੰਨਾ ਵਧੀਆ ਸੀ ਟਾਈਮ ਪਿੱਛੇ ਤੁਸੀਂ ਐ ਦੇਖੀ ਟੈਂਟ ਵਾਲਾ ਜਿਹੜਾ ਉਹ ਟੈਂਟ ਨਹੀਂ ਮਿਲਦਾ ਅੱਜ ਟਾਈਮ ਨਾ ਮਿਲਦਾ ਨਹੀਂ ਫਿਰ ਜੇ ਅੱਜ ਲਾ ਕੇ ਵੀਡੀਓ ਕਰਨੀ ਹੋਵੇ ਤਾਂ ਇਹ ਡੱਕ ਸੋਹਣਾ ਲੱਗੂਗਾ ਨਾ ਨਹੀਂ ਕਰਦੇ ਹੁਣ ਤੂੰ ਐ ਦੇਖ ਜਿਹੜੇ ਗਾਣਿਆਂ ਦੀ ਸ਼ੂਟ ਕਰਦੇ ਆ ਫਿਲਮਾਂ ਦਾ ਪਰਾਂ ਲੱਗਦੇ ਆ ਲੱਗਦੇ ਆ ਚੀਜ਼ਾਂ ਹਾਂ ਜਾਂ ਫਿਰ ਬਣਵਾਉਣੇ ਪੈਂਦੇ ਆ ਉਹਨਾਂ ਨੂੰ ਹਾਂ ਕਹਿ ਕੇ ਤੇ ਤਾਸ਼ ਤੂੰ ਵੀ ਉਹ ਖੇਡਦੇ ਹੁੰਦੇ ਸੀ ਨਾ ਚੁੱਗੀ ਚੱਲੀ ਚੱਲੀ ਜਾਂਦਾ ਹੁੰਦਾ ਸੀਗਾ ਕੰਮ ਆ ਮੇਰਾ ਤਾਇਆ ਬੈਠਾਗਾ ਅੱਜ ਤੂੰ ਤਾਇਆ ਦੀ ਆ ਫੋਟੋ ਦੇਖ ਲਈ ਤੇ ਹੁਣ ਜਾ ਕੇ ਦੇਖੀ ਤੈਨੂੰ ਪਛਾਣ ਨਹੀਂ ਆਉਗੀ ਫਰਕ ਬਹੁਤ ਪੈਂਦਾ 30 ਸਾਲ ਦਾ ਸਮਾਂ ਜਿਹੜਾ ਕੋਈ ਥੋੜਾ ਨਹੀਂ ਹੁੰਦਾ ਹਾਂ ਬਹੁਤ ਲੰਮਾ ਸਮਾਂ ਹੋ ਜਾਂਦਾ 30 ਸਾਲ ਦਾ ਤੇ ਬਾਕੀ ਯਾਰ ਇਹੀ ਗੱਲ ਮੈਨੂੰ ਖਾਸ ਲੱਗ ਰਹੀ ਵੀ ਹਰੇਕ ਬੰਦਾ ਜਾਂ ਤਾਂ ਇੱਕ ਦੂਜੇ ਨਾਲ ਗੱਲਾਂ ਕਰ ਰਿਹਾ ਹੈ ਜਾਂ ਰੋਟੀ ਖਾ ਰਿਹਾ ਕੋਈ ਮੋਬਾਈਲ 'ਚ ਨਹੀਂ ਵੜਿਆ ਹਾਂ ਹੁਣ ਕੀ ਇਹ ਬੰਦਾ ਗੱਲਾਂ ਫੋਨ ਤੇ ਦੂਰ ਬੈਠੇ ਬੰਦੇ ਨਾਲ ਕਰਦਾ ਹੁੰਦਾ ਨਾਲ ਵਾਲਾ ਬੰਦਾ ਬੈਠਾ ਵਿਹਲਾ ਹੁੰਦਾ ਵਿਹਲਾ ਬੈਠਾ ਹੁੰਦਾ ਜਾਂ ਗੱਲਾਂ ਇੱਕ ਹੱਥ ਨਾਲ ਫੋਨ ਤੇ ਇੱਕ ਹੱਥ ਨਾਲ ਰੋਟੀ ਉਹ ਯਾਰ ਖਰਾਬ ਕਰਤਾ ਸਿਸਟਮ ਠੀਕ ਹੈ ਟੈਕਨੋਲੋਜੀ ਆਪਦੀ ਥਾਂ ਤੇ ਜ਼ਰੂਰੀ ਆ ਹਨਾ ਪਰ ਉਹਦਾ ਵੱਧ ਇਸਤੇਮਾਲ ਹੋਣਾ ਇਹ ਬੜਾ ਮਾੜਾ ਹੈ ਤੇ ਟੌਰ ਉਹਦਾ ਵਧੀਆ ਸੀ ਆ ਤਾਂ ਬੰਦਾ ਇਹ ਦੇਖ ਖਸ ਖੇਡ ਕੇ ਗੱਲਾਂ ਕਰਦੇ ਇਹ ਸਾਡੇ ਦਰਬਾਰਾ ਸਿੰਘ ਇਹ ਪ੍ਰਧਾਨ ਸਾਹਿਬ ਕਹਿੰਦੇ ਪਿੰਡ ਚ ਗਿੱਲ ਸਾਹਿਬ ਹੂੰ ਤੇ ਆਪਣੇ ਨਾਲ ਜੁੜੇ ਹੋਏ ਅੱਜ ਦੇਖ ਲੈਣਗੇ ਚੈਨਲ ਤੇ ਦੇਖ ਲੈਣਗੇ ਨਾ ਯਾਦਾਂ ਤਾਜ਼ੀਆਂ ਕਰ ਲੈਣਗੇ ਹਾਂ ਵਕਤ ਕਹਿੰਦੇ ਲੰਘਿਆ ਹੋਇਆ ਮੁੜ ਕੇ ਨਹੀਂ ਆਉਂਦਾ ਪਰ ਯਾਦਾਂ ਮੁੜ ਕੇ ਲਿਆ ਸਕਦੇ ਹੈਗੇ ਹਾਂ ਵੀਡੀਓ ਜਿਹਾ ਇਹ ਜਿਹੀਆਂ ਹੋਰ ਵੀ ਵੀਡੀਓ ਤੁਹਾਡੇ ਪਈਆਂ ਹਨਾ ਤਾਂ ਉਹਨਾਂ ਦਾ ਹੀ ਤੇ ਲਿਆ ਸਾਰਿਆ ਉਹ ਬਾਈ ਇਹ ਕਹਿੰਦਾ ਵੀ ਬਣਾ ਲਈ ਵੀਡੀਓ ਬਣਾ ਲਈ ਕਿਹਾ ਮੈਂ ਜੇ ਤੂੰ ਬਣਾ ਲਈ ਤਾਂ ਭਰਾਵਾ ਮਖਾਵਾ ਦਾਦਾ ਹੀ ਲੱਗਦਾ ਮੇਰਾ ਇਹ ਇਹੋ ਅਸੀਂ ਨਾ ਪਾਪੇ ਦੇ ਸਾਰੇ ਕਹਿੰਦੇ ਵੀ ਇਹ ਨਾ ਮਤਲਬ ਆਪਣਾ ਜਿਵੇਂ ਅਸੀਂ ਸਾਡਾ ਜੱਦੀ ਪਿੰਡ ਜੈ ਸਿੰਘ ਵਾਲਾ ਹਾਂ ਤਾਂ ਪਿੰਡ ਨਾ ਦੌਧਰ ਵਾਲੀ ਸਾਈਡ ਆ ਅੱਛਾ ਜੀ ਮਿੱਠੇ ਨਾਨਕੇ ਢੇਰੀ ਤੇ ਆ ਕੇ ਰਹਿੰਦੇ ਆ ਮੈਂ ਫਿਰ ਇਹ ਕਹਿ ਦਿੰਦਾ ਹੁੰਦਾ ਸੀਗਾ ਜਦੋਂ ਪਹਿਲਾਂ ਵੀ ਆ ਹੁਣ ਹੁਣ ਤਾਂ ਚਲੋ ਉਮਰ ਹੋ ਗਈ ਹੈ ਨਾ ਪਹਿਲਾਂ ਕਹਿੰਦਾ ਮੈਂ ਮੋਗੇ ਰਗੇ ਦਾ ਬੰਦਾ ਕਹਿੰਦਾ ਹਾਂ ਫਿਰ ਜ਼ਿਲ੍ਹੇ ਐ ਬੈਜ ਫਿਰ ਗੱਲ ਆਈ ਜ਼ਿਲ੍ਹਾ ਵਾਲੀ ਕਿ ਬਾਕੀ ਮੋਗਾ ਬਾਹਰ ਕੋਲ ਕੋਲ ਜ਼ਿਲ੍ਹੇ ਆ ਤੇ ਮਗਰ ਪਈਆਂ ਘੋੜੀਆਂ ਹੁਣ ਸ਼ਾਮ ਦਾ ਵੇਲਾ ਹੈਗਾ ਮਤਲਬ ਪੈਗ ਤੇ ਪੈਗ ਖਿੱਚੀ ਜਾਂਦੇ ਆ ਮੇਰੇ ਖਿਆਲ ਉਦੋਂ ਆ ਜਿਹੜੀ ਅੰਗਰੇਜ਼ੀ ਦਰੂਹ ਚੱਲੀ ਨਹੀਂ ਹੁਣ ਨਹੀਂ ਹਣੀ ਉਦੋਂ ਆਹ ਮੋਟਾ ਸੰਤਰਾ ਮਿਲਦੀ ਹੋਊਗੀ ਤੇ ਗਲਾਸ ਵੀ ਕੱਚ ਦੇ ਆ ਮੇਰੇ ਖਿਆਲ ਕੱਚ ਦੇ ਸ਼ਾਇਦ ਉਦੋਂ ਚੱਲੇ ਚੱਲੇ ਜੇ ਹੁਣ ਬਾਕੀ ਬਈ ਜਿਹਨੂੰ ਪਤਾ ਇਹਦੇ ਬਾਰੇ ਦੱਸ ਦੇ ਹੋਣਾ ਦੱਸ ਸਕਦਾ ਤੇ ਆਹ ਅਸੀਂ ਵਿਚਾਰੇ ਕੋਈ ਵੀ ਦੇਖ ਘੋੜਸਿਆਂ ਵੀ ਉਹੀ ਲਾਲ ਹੀ ਹੈ ਹਾਂ ਦੇਖ ਹਾਂ ਹੈ ਨਹੀਂ ਚੱਲਦੀਆਂ ਹੁੰਦੀਆਂ ਸੀ ਉਹੀ ਚੱਲਦੀਆਂ ਸੀ ਆਹ ਨਹਿਰੂ ਚਾਚਾ ਬਈ ਜਿਹਨੂੰ ਤੂੰ ਮਿਲਿਆ ਸੀ ਨਾ ਓਡੀ ਦਾੜ੍ਹੀ ਰੱਖੀ ਬੈਠਾ ਹੂੰ ਅੱਛਾ ਹਾਂ ਬੈਠਾ ਇੱਧਰ ਜਿਹੜਾ ਹਾਂ ਤਾਂ ਕੀ ਇਹ ਜਵਾਕ ਹਾਂ ਆ ਜਿਹੜਾ ਜਵਾਕ ਚਾਚਾ ਲੱਗਦਾ ਹਾਂ ਹਾਂ ਬਈ ਮੈਨੂੰ ਤਲਾ ਦਾ ਮੀਟ ਸੀਗਾ ਵੇਖ ਜੇਰਾਣਾ ਬਾਪੂ ਚੱਬੀ ਜਾਂਦਾ ਪਤਾ ਲੱਗਦਾ ਮੀਟ ਸਾਡਾ ਫੁੱਫੜ ਆ ਗਿਆ ਆ ਆ ਕਿੰਨਾ ਸਾਨੇ ਵਾਲਾ ਫੜ ਚਮਕੀਲੇ ਵਰਗਾ ਲੱਗਦਾ ਪੈਸੀ ਨਾ ਥਾਣਿਆ ਚਮਕੀਲੇ ਨਾ ਮੜੰਗਾ ਮਿਲਦਾ ਫੁੱਫੜ ਦਾ ਆ ਇੱਥੋਂ ਤੂੰ ਤੂੰ ਹੀ ਲੱਗਦਾ ਜਮਾ ਲੰਗਾ ਸਿੰਗਲ ਤੋਂ ਜਿਵੇਂ ਹੀ ਮਤਲਬ ਵੀ 99% ਦਾਰ ਕਰਜੰਟ ਸਿੰਘ ਮਾਨ ਹਾਂ ਵੀ ਲਗਭਗ ਤੇ ਚੱਕਣਾ ਨਾਂ ਦੇਖ ਲੈ ਵੀ ਹੁਣ ਹੋ ਗਿਆ ਇਹ ਸਮਾਂ 3:00 ਦੇ 3:42 3:42 3:42 ਹੋ ਗਏ ਆਹ ਜਿਹੜਾ ਬਾਈ ਇੱਧਰ ਬੈਠਾ ਇਹ ਦਾ ਮੜੰਗਾ ਦੀਪ ਸਿੱਧੂ ਨਾਲ ਮਿਲਦਾ ਹੈਗਾ ਦੀਪ ਸਿੱਧੂ ਨਾਲ ਮਿਲਦਾ ਦੇਖ ਲੈ ਹਾਂ ਇਹ ਮੇਰੇ ਪਾਪੇ ਦੀ ਭੂਆ ਦਾ ਮੁੰਡਾ ਠੀਕ ਹੈ ਹਾਂ ਇਹ ਵੀ ਨਥਾਣੀ ਤੋਂ ਆ ਸਾਰਿਆਂ ਨੂੰ ਵੀਡੀਓ ਫਿਰ ਜਾਣਗੇ ਇਹਨਾਂ ਨੂੰ ਹਾਂ ਦੇਖਦੇ ਜਾਣ ਦੇਖਣਗੇ ਕੁਝ ਦੇਖ ਲਈਆਂ ਪਹਿਲਾਂ ਵਾਲੀ ਕਲਿੱਪ ਅੱਜ ਮੈਂ ਸੋਚਿਆ ਅੱਜ ਆਪਾਂ ਡੱਬ ਕਰਕੇ ਪਾਉਣੇ ਆ ਮਤਲਬ ਕੁਛ ਲੱਗਦਾ ਵੀ ਹਨਾ ਕੁਛ ਚੀਜ਼ਾਂ ਨਹੀਂ ਪਤਾ ਹੁੰਦਾ ਬੰਦਾ ਦੇਖਦਾ ਗੱਲਾਂ ਕਰਦੇ ਉਹ ਕੁਛ ਤਾਂ ਕਮੈਂਟਾਂ 'ਚ ਵੀ ਸਮਝਾਉਣਗੇ ਆਪਾਂ ਨੂੰ ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਪਰ ਮੈਨੂੰ ਇੰਨਾ ਲੱਗਦਾ ਵੀ ਇਹਨਾਂ 'ਚੋ ਕੋਸ਼ਕ ਬੰਦੇ ਜੇ ਆਥਣੇ ਪੈਗ ਲੱਗੀ ਜੀ ਵੀਡੀਓ ਵੇਖਣਗੇ ਤਾਂ ਪੱਕਾ ਅੱਖਾਂ ਭਰਿਆਉਣਗੇ ਇੱਕ ਦੋ ਬੰਦੇ ਮੈਂ ਗਾਰੰਟੀ ਕਰਦਾ ਕਮੈਂਟਾਂ 'ਚ ਪੜ੍ਹਦੇ ਦੇਖ ਦੇ ਤੂੰ ਜੀ ਕਿਉਂਕਿ ਬੰਦਾ ਨਾ ਕਿਉਂਕਿ ਵਕਤ ਦੇ ਵਿੱਚ ਹਨਾ ਨਾ ਪੁਰਾਣੇ ਸਮੇਂ ਦੇ ਵਿੱਚ ਆਪਦੇ ਆਪ ਨੂੰ ਦੇਖਦਾ ਅੱਜ ਮੰਨ ਲਓ ਬੰਦਾ 60 ਸਾਲਾਂ ਦਾ ਬਜ਼ੁਰਗ ਹੈ ਤਾਂ ਉਹ ਆਪਦੇ ਆਪ ਨੂੰ 30 ਸਾਲਾਂ ਦੇ ਜਦ ਦੇਖੂਗਾ ਨਾ ਤਾਂ ਉਹਦਾ ਸ਼ਿਸ਼ਾ ਦੇਖ ਜੂਗਾ ਯਾਰ ਮੈਂ ਇਹ ਜਿਹਾ ਹੁੰਦਾ ਸੀ ਮੈਂ ਇੰਦਾ ਸੋਹਣਾ ਹੁੰਦਾ ਸੀ ਮੈਂ ਐ ਹੁੰਦਾ ਸੀ ਉਹ ਬੰਦਾ ਖੁਸ਼ ਹੋਊਗਾ ਤੇ ਕਈ ਵਾਰ ਖੁਸ਼ੀ ਜੀ ਬੰਦਾ ਅੱਖਾਂ ਭਰਦਾ ਵੀ ਯਾਰ ਕੀ ਆਵਾਜ਼ ਮੈਂ ਇਹ ਜਿਹਾ ਸੀ ਕਿਉਂਕਿ ਸੋਹਣੀਆਂ ਦੀਆਂ ਫੋਟੋਆਂ ਵੀ ਆਪਾਂ ਕਹਦੇਗੇ ਵੀ ਧੁੰਦਲੀ ਨਹੀਂ ਹੈਗੀ ਐਡੀ ਟਾਪ ਨਹੀਂ ਦਾ ਬਹੁਤ ਸਾਫ਼ ਆ ਕਲੀਅਰ ਸਾਰਾ ਫੋਟੋ ਪ੍ਰਿੰਟ ਬਹੁਤ ਕਲੀਅਰ ਆਇਆ ਕਲੀਅਰ ਹੈਗਾ ਤੇ 30 ਸਾਲ ਪੁਰਾਣੀਆਂ ਗੱਲਾਂ ਜਿਹੜਾ ਬੰਦਾ ਉਸ ਵੇਲੇ 20 ਸਾਲਾਂ ਦਾ ਹੋਊ ਉਹ ਅੱਜ 50ਾਂ ਦਾ ਹੋਊ ਜਿਹੜਾ 40ਾਂ ਦਾ ਹੋਊ ਉਹ ਅੱਜ 70 ਦਾ ਹੋਊਗਾ ਸੋ ਬਹੁਤ ਲੰਮਾ ਸਮਾਂ ਇੰਨੇ ਸਮੇਂ ਪਹਿਲਾਂ ਦੀਆਂ ਤਾਂ ਗੱਲਾਂ ਛੱਡ ਕੇ ਇਹਨਾਂ ਯਾਦ ਵੀ ਨਾ ਹੋਣ ਹਨ ਉਹ ਬਾਈ ਵੀ ਵੇਖ ਚਾ ਕੀ ਜਾਂਦਾ ਵੀ ਮੇਰੇ ਤੇ ਲਾਈਵ ਨਹੀਂ ਮੇਰੇ ਤਾਏ ਦਾ ਮੁੰਡਾ ਆ ਪੂਆ ਦਾ ਮੁੰਡਾ ਇੱਧਰ ਬੈਠਾ ਨਾ ਨਿਆਣੇ ਜੀ ਜਵਾਕ ਹੁਣ ਤਾਂ ਇਹ ਵੀ ਵਿਚਾਰੇ 40 40 ਸਾਲਾਂ ਦੇ ਹੋ ਗਏ ਹਨ ਤੇ ਉਦੋਂ ਚੱਲਦੀ ਹੁੰਦੀ ਸੀ ਆਹ ਬੇਸਣ ਵਾਲੀ ਵਾਪਸੀ ਪੰਨੇ ਵਾਲੀ ਹੁੰਦੀ ਸੀ ਆਹ ਤਾਂ ਲਾ ਤੇ ਆ ਲੱਡੂ ਹੁਣ ਮਤਲਬ ਇਹੋ ਤੋਹਾਰੇ ਮੂੰਹ ਮਿੱਠਾ ਕਰਦੇ ਹੁੰਦੇ ਆ ਕਿ ਕੀ ਕਰਦੇ ਹੁੰਦੇ ਆ ਉਹ ਉਹ ਮਿੱਠਾ ਹੀ ਬਸੇ ਬਰਾਤ ਵਾਸਤੇ ਹੁੰਦੀਆਂ ਨਾ ਉਹ ਪਿੰਡ ਵਾਲਿਆਂ ਨੂੰ ਨਾ ਖਾਣਾ ਦਿੰਦੇ ਨਹੀਂ ਨਹੀਂ ਇਹ ਨਾ ਹੁਣ ਛਗਣ ਜਾਂ ਹੁੰਦਾ ਕਰਦੇ ਹੁੰਦੇ ਇਹ ਹੂੰ ਕਿ ਉਹ ਮਤਲਬ ਹੁੰਦੇ ਆਗੇ ਵੀ ਕਮਾਂਡਿਆ ਮਿੱਠਾ ਤੌਰ ਨੂੰ ਪਤਾ ਸੇ ਹੀ ਆਉਂਦੇ ਹੁੰਦੇ ਆ ਪਤਾ ਨਹੀਂ ਮੂੰਹ ਚ ਆਉਂਦੇ ਹੁੰਦੇ ਇੱਕ ਪਤਾ ਨਹੀਂ ਇਹ ਜਾ ਕੁਝ ਕਹਿੰਦੇ ਹੁੰਦੇ ਮੇਰੇ ਤਾਂ ਪੂਰਾ ਯਾਦ ਵੀ ਨਹੀਂਗਾ ਤੇ ਕਿਸੇ ਤੂੰ ਇੱਕ ਹੋਦੇ ਆ ਆਪਦਾ ਕਲਿੱਪਾਂ ਹੀ ਬਣਾਇਉਂਦਾ ਸਟੇਟਸ ਲਾਈ ਜਾਂਦੇ ਹੁੰਦੇ ਨਾਲ ਲਾਉਂਦਾ ਕੁਝ ਸਟੇਟਸ ਹੁਣ ਦੇਖ ਇਧਰ ਨਹੀਂ ਹੁਣ ਤੱਕ ਕਿਸੇ ਪਤਾ ਹੀ ਨਹੀਂ ਸੀ ਵੀ ਸਟੋਰੀਆਂ ਲੱਗਿਆ ਕਰਨੀਆਂ ਯਾਰ WhatsApp ਤੋਂ ਹੁਣ ਤਾਂ ਹਰੇਕ ਆਉਂਦਾ ਵੀ ਸਟੋਰੀ ਮੈਂ ਪਾਲਾ ਪਹਿਲਾਂ ਵੀ ਧੰਨਵਾਦ ਕੰਗ੍ਰੈਚੁਲੇਸ਼ਨ ਲਿਖ ਹਾਂ ਵੀ ਪਹਿਲਾਂ ਮੈਂ ਜਾ ਮੇਰੀ ਜਾ ਵਿੱਚ ਤੇ ਹੁਣ ਉਥੋਂ ਬਸ ਆਏ ਮੋਢਾ ਪਲੋਸ ਦਿੰਦੇ ਸੀ ਬਿਲਕੁਲ ਬਾਈ ਤੇ ਬਾਕੀ ਕੋਈ ਵੀ ਵੀਡੀਓ ਦੇ ਦੇਖ ਕੇ ਤੁਹਾਡੇ ਇਹ ਗੱਲਬਾਤ ਕੋਈ ਦੱਸਣੀ ਹੋਵੇ ਯਾਦਾਂ ਤਾਜ਼ੀਆਂ ਕਰਨੀਆਂ ਹੋਣ ਤੇ ਬਾਕੀ ਵੀਡੀਓ ਨੂੰ ਲਾਈਕ ਕਰ ਦਿਓ ਸ਼ੇਅਰ ਕਰ ਦਿਓ YouTube ਤੇ ਦੇਖਣਾ ਹੋ ਤਾਂ ਆਪਾਂ ਨੂੰ ਸਬਸਕ੍ਰਾਈਬ ਕਰ ਦਿਓ ਜੀ ਧੰਨਵਾਦ